ਕਿਉਂ ਜੋਤ?
ਹਾਂ ਬਾਈ।
ਬਣਾਤਾ ਨਾ ਇੰਨਾ ਮਾਲ?
ਹੋਰ।
ਗਰਮੀ ਕਹਿੰਦੀ ਮੈਂ ਆ, ਗਰਮੀ ਵੀ ਐ ਆ ਭਰਾਵਾ, ਧੂੰਆਂ ਕੱਢਤਾ ਵਾ ਜਮੀ ਬਾਈ। ਬਾਈ ਬਣ ਕੇ ਨਾ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਭਰਾ ਬਣ ਕੇ। ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮੂਹਰੇ, ਵੀਡੀਓ ਨੂੰ ਲਾਈਕ, ਕੰਮ ਦੇਖ ਲਓ ਭਰਾਵਾ ਲੈ। ਜਮਾ ਕਲਕਨ ਹੋ ਰਹੇ ਆ ਬਾਈ। ਕਰਿਓ ਵੀਡੀਓ ਨੂੰ ਲਾਈਕ, ਸ਼ੇਅਰ। 60 ਬੱਠਲ ਪਾਏ ਆ ਬਾਈ, ਗਰਮੀ ਵੀ ਕਹਿੰਦੀ ਬਹੁਤ। ਪਤਾ ਨਾ ਬਾਈ ਨੇ ਕੀ ਕਰਿਆ, ਜੋਤੇ ਨੇ ਕਹਿੰਦਾ ਯਾਰ ਛਾਵੇਂ ਲਾ ਲਾ, ਨਹੀਂ ਉੱਥੇ ਸੜਕ ਤੇ ਲਾਉਂਦੇ ਹੁੰਦੇ ਸੀ, ਕਹਿੰਦਾ ਛਾਵੇਂ ਲਾ ਲਾ ਮਾਲ।
ਬਹੁਤ ਔਖਾ।
ਏਰੀਆ ਬੜਾ ਦਿਖਾਈ ਬਾਈ ਏਰੀਆ ਬਾਈ। ਏਰੀਆ ਬੜਾ ਦਾ।
ਬਹੁਤ ਔਖਾ ਕੰਮ ਕਰਨਾ।
ਬੜਾ ਔਖਾ ਸੁਣਿਆ। ਬਾਹਲਾ ਹੀ
ਥੋੜ੍ਹੀ ਜਿਹੀ ਸਪੋਰਟ ਕਰੋ ਬਈ ਚੈਨਲ ਨੂੰ ਯਾਰ, ਵੀਡੀਓ ਸ਼ੇਅਰ ਕਰ ਦਿਆ ਕਰੋ, ਨਾਲੇ ਥੋੜ੍ਹੀ ਜਿਹੀ ਸਪੋਰਟ ਕਰਿਆ ਕਰੋ ਸਾਰੇ ਬਾਈ ਬਣ ਕੇ ਯਾਰ।
ਹੋਰ ਯਾਰ ਬਾਈ ਬਣ ਕੇ ਨਾ ਥੋੜ੍ਹਾ ਜਿਹਾ ਮੇਰਾ ਟਾਈਮ ਆਹੋ ਆ ਗਿਆ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ ਬਾਈ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮੂਹਰੇ ਯਾਰ।
ਤੁਹਾਡੇ ਥੋੜ੍ਹੇ ਜਿਹੇ ਬਸ 1 ਮਿੰਟ ਨਾਲ ਵੀਡੀਓ ਦੇਖਿਆ ਕਰੋ ਨਾਲੇ, ਤੇ ਸਾਡੀ ਜ਼ਿੰਦਗੀ ਬਣ ਜੂਗੀ। ਬਸ ਬਣ ਗਿਆ ਬਈ, ਚੜ੍ਹਾਤਾ। ਹੋਰ ਯਾਰ, ਹੁਣ ਇੱਧਰ ਲਾਵਾਂਗੇ ਬਈ ਆਹ ਲਾਈਨ ਇੱਥੋਂ। ਬਸ ਆਹ ਥੋੜ੍ਹਾ ਜਿਹਾ ਰਹਿ ਗਿਆ ਆਪਣਾ 2-3 ਦਿਨਾਂ ਦਾ ਕੰਮ, ਤੇ ਉਹ ਪਿੱਛੇ ਦੁਕਾਨ ਇੱਕ।
ਦਿਖਾਈ ਚੱਲ ਬਾਈ ਬਣ ਕੇ ਕਰੋ ਵੀਡੀਓ ਨੂੰ ਲਾਈਕ, ਸ਼ੇਅਰ, ਬਾਈ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮੂਹਰੇ।